ਆਦਿ ਰੋਗ ਹੈ ਤਾਂ ਵਿਆਧ ਨਹੀਂ ਮਿਟੇਗੀ। ਅਗਰ ਆਦਿ ਰੋਗ ਹੈ ਤਾਂ ਉਪਾਦ ਵੀ ਨਹੀਂ ਮਿਟੇਗੀ। ਇਹ ਮੈਂ ਦੂਸਰਾ ਨੁਕਤਾ ਬਿਆਨ ਕਰ ਰਿਹਾ। ਅਗਰ ਆਦਿ ਰੋਗ ਮੌਜੂਦ ਹੈ ਤੇ ਆਦਿ ਰੋਗ ਸਾਰੇ ਰੋਗਾਂ ਦੀ ਜੜ ਹੈ, ਬੁਨਿਆਦ। ਦਵਾਈਆਂ, ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ, ਜੜ੍ਹਾਂ ਨੂੰ ਕੱਟ ਦੇਣਗੇ, ਕਿਉਂਕਿ ਆਦਿ ਰੋਗ ਜੋ ਹੈ ਸ਼ਾਖਾ ਨੂੰ ਕੱਟ ਦੇਣਗੇ। ਆਦਿ ਰੋਗ ਜੜ ਮੌਜੂਦ ਹੈ, ਇਹ ਰੋਗ ਫਿਰ ਪੈਦਾ ਹੋਣਗੇ, ਫਿਰ ਪੈਦਾ ਹੋਣਗੇ। ਮਨੁੱਖ ਜੀਵਨ ਦੇ ਵਿੱਚ ਇੱਕ ਦਫਾ ਰੋਗੀ ਨਹੀਂ ਆਉਂਦਾ, ਬਾਰ-ਬਾਰ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ। ਸਾਰੀ ਦੁਨੀਆ ਦੇ ਵਿੱਚ ਸਿਆਣੇ ਅੱਗੇ ਆਏ। ਸਿਆਣੇ ਨੂੰ ਫਾਰਸੀ ਦੇ ਵਿੱਚ ਕਹਿੰਦੇ ਨੇ ਹਕੀਮ, ਹਕੀਮ ਅੱਗੇ ਆਏ। ਸਿਆਣੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਵੈਦ, ਗਿਆਨੀ ਹੈ, ਸੂਝਵਾਨ ਹੈ, ਸਰੀਰ ਬਾਰੇ ਬਹੁਤ ਕੁਝ ਜਾਣਦਾ ਹੈ। ਵੈਦ ਅੱਗੇ ਆਏ, ਡਾਕਟਰ ਅੱਗੇ ਆਏ, ਹਕੀਮ, ਵੈਦ, ਡਾਕਟਰ ਅੱਗੇ ਆਏ। ਆਦਿ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਧਨੰਤਰ ਹੋਇਆ ਹੈ, ਅੱਜ ਦੀ ਗੱਲ ਨਹੀਂ ਹੈ। ਔਰ ਉਹਨੇ ਆਯੁਰਵੇਦ ਦੇ ਉੱਤੇ ਬੜੀ ਵੱਡੀ ਖੋਜ ਕੀਤੀ। ਕਹਿੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ, ਤਾਸੀਰ ਲਿਖੀ ਹੈ, ਇਹ ਜੜੀ ਬੂਟੀ ਠੰਡੀ ਹੈ, ਇਹ ਗਰਮ ਹੈ ਔਰ ਇਹ ਵਾਯੂ ਪ੍ਰਧਾਨ ਹੈ। ਵਾਯੂ ਘਟ ਗਈ ਹੈ ਕਿਸੇ ਦੇ ਅੰਦਰ, ਇਹ ਖਾਵੇ, ਵਾਯੂ ਵੱਧ ਗਈ ਹੈ, ਇਹ ਨਹੀਂ। ਪਿੱਤ ਘਟ ਗਈ ਹੈ, ਇਹ ਉਹ ਜੜੀ ਬੂਟੀ ਖਾਵੇ, ਵੱਧ ਗਈ ਹੈ ਫਿਰ ਨਹੀਂ। ਜੜੀ ਬੂਟੀਆਂ ਦੀ ਜਿਹੜੇ ਉਸਨੇ ਸੁਭਾਅ ਲਿਖੇ ਨੇ, ਅਜੋਕੀ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦੱਸ ਰਹੀ, ਉਹੀ ਕੁਝ ਕਹਿ ਰਹੀ ਹੈ। ਲੇਕਿਨ ਸਾਇੰਟਿਸਟ ਹੈਰਾਨ ਨੇ ਕਿ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ। ਕੋਈ ਲੈਬੋਰਟਰੀ ਨਹੀਂ ਸੀ, ਕੋਈ ਨਾਪਣ ਦੇ ਮੀਟਰ ਨਹੀਂ ਸਨ, ਜੋ ਅੱਜ ਸਾਰੇ ਸਾਧਨ ਮੌਜੂਦ ਨੇ, ਇਹ ਤੇ ਹੈ ਹੀ ਨਹੀਂ ਸਨ। ਇਹਨਾਂ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਦੱਸ ਦਿੱਤਾ, ਔਰ ਬਿਲਕੁਲ ਸਹੀ। ਜੋ ਹਕੀਮ ਲੁਕਮਾਨ ਨੇ ਦੱਸਿਆ ਬਿਲਕੁਲ ਠੀਕ ਹੈ, ਜੋ ਵੈਦ ਧਨੰਤਰ ਨੇ ਦੱਸਿਆ ਬਿਲਕੁਲ ਠੀਕ ਹੈ।
ਯੂਨਾਨੀ ਇਲਾਜ ਦਾ ਤੌਰ ਤਰੀਕਾ ਲੁਕਮਾਨ ਤੋਂ ਪ੍ਰਚਲਿਤ ਹੋਇਆ, ਆਯੁਰਵੇਦ ਦਾ ਢੰਗ ਵੈਦ ਧਨੰਤਰ ਤੋਂ ਪ੍ਰਚਲਿਤ ਹੋਇਆ। ਹੈਰਾਨ ਨੇ ਅਜੋਕੀ ਸਾਇੰਟਿਸਟ, ਹੈਰਾਨ ਨੇ ਵਿਗਿਆਨਕ, ਹੈਰਾਨ ਨੇ ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸੁਭਾਅ ਦੱਸਿਆ, ਉਹ ਤੇ ਠੀਕ ਹੈ, ਪਰ ਹੈਰਾਨਗੀ ਹੈ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਆਉਂਦੀਆਂ ਨੇ, ਸੀਮਤ ਜਿਹੀ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ। ਕਿਉਂਕਿ ਇੱਕ ਬੂਟੀ ਦੀ ਜਦ ਉਹ ਸ਼ੋਧ ਕਰਦੇ ਨੇ, ਖੋਜ ਕਰਦੇ ਨੇ, ਸਾਲਾਂ ਬੱਧੀ ਲੱਗ ਜਾਂਦੇ ਨੇ। ਬਈ ਇਹਦੀ ਤਾਸੀਰ ਕੀ ਹੈ, ਇਹ ਅਸਰ ਕੀ ਪਾ ਸਕਦੀ ਹੈ, ਇਹ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ। ਕਿਸੇ ਇੱਕ ਬੂਟੀ ਦਾ ਵੀ ਤੱਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ, ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਧਨੰਤਰ ਨੇ, ਹਕੀਮ ਲੁਕਮਾਨ ਨੇ। ਇਸ ਤੇ ਉਹ ਹੈਰਾਨ ਨੇ। ਮੈਂ ਫਿਰ ਜਗ੍ਹਾ ਜਗ੍ਹਾ ਬੋਲਿਆ, ਆਕਾਰ ਸਭ ਦਾ ਅਲੱਗ-ਅਲੱਗ ਹੈ, ਤੇ ਸਿਰਫ ਆਕਾਰ ਹੀ ਨਹੀਂ, ਸੁਭਾਅ ਮਨੁੱਖ ਦਾ, ਪਸ਼ੂਆਂ ਦਾ। ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਹੈ, ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਹੈ, ਜੋ ਗਿੱਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ, ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ। ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਹਿਚਾਣੇ ਜਾਂਦੇ ਨੇ। ਸਭ ਪਸ਼ੂਆਂ ਦੇ ਸੁਭਾਅ ਅਲੱਗ-ਅਲੱਗ ਨੇ, ਸਭ ਪੰਛੀਆਂ ਦੇ ਸੁਭਾਅ ਅਲੱਗ-ਅਲੱਗ ਨੇ, ਤੇ ਇੰਜ ਕਹਿ ਦਈਏ ਸਾਰੇ ਮਨੁੱਖਾਂ ਦੇ ਸੁਭਾਅ ਵੀ ਅਲੱਗ-ਅਲੱਗ ਨੇ। ਪਸ਼ੂ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਪੰਛੀ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ। ਫਰਕ ਸਿਰਫ ਇਤਨਾ ਹੈ, ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ, ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ, ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ। ਬਈ ਇੰਨੀ ਗੱਲ। ਇਤਨੀ ਮਹਾਨਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ, ਇਤਨੀ ਵਿਸ਼ੇਸ਼ਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ। ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ।
ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ। ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ, ਪਸ਼ੂ ਨਹੀਂ ਬਦਲ ਸਕਦੇ, ਪੰਛੀ ਨਹੀਂ ਬਦਲ ਸਕਦੇ। ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ, ਕੌਵੇ ਦਾ ਆਪਣਾ ਸੁਭਾਅ ਹੈ, ਕੋਇਲ ਦਾ ਆਪਣਾ ਸੁਭਾਅ ਹੈ, ਹੰਸ ਦਾ ਆਪਣਾ ਸੁਭਾਅ ਹੈ, ਬੁਲਬੁਲ ਦਾ ਆਪਣਾ ਸੁਭਾਅ ਹੈ। ਸਾਰੇ ਪੰਛੀ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ, ਸਾਰੇ ਪਸ਼ੂ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ, ਸਾਰੇ ਮਨੁੱਖ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ। ਪਸ਼ੂ ਤੇ ਪੰਛੀਆਂ ਲਈ ਸੁਭਾਅ ਬੰਧਨ ਹੈ, ਉਸੇ 'ਚ ਜੀਵਣਾ ਪਏਗਾ, ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ। ਇੱਕੋ ਮਨੁੱਖ ਹੈ, ਆਪਣਾ ਸੁਭਾਅ ਬਦਲ ਸਕਦਾ। ਅਗਰ ਦੈਂਤਾਂ ਵਾਲਾ ਇਹਦਾ ਸੁਭਾਅ ਹੈ ਤਾਂ ਇਹ ਦੇਵਤਾ ਹੋ ਸਕਦਾ ਹੈ। ਮਨਮੁਖ ਹੋਣਾ ਇਹਦਾ ਸੁਭਾਅ ਹੈ ਤਾਂ ਗੁਰਮੁਖ ਹੋ ਸਕਦਾ ਹੈ। ਚੋਰੀ ਕਰਨਾ ਇਹਦਾ ਸੁਭਾਅ ਹੈ ਤਾਂ ਦਾਨੀ ਹੋ ਸਕਦਾ ਹੈ, ਦਾਨੀ ਹੋ ਸਕਦਾ ਹੈ। ਦੁਸ਼ਟ ਹੋਣਾ ਇਸਦਾ ਸੁਭਾਅ ਹੈ ਤਾਂ ਸੱਜਣ ਹੋ ਸਕਦਾ ਹੈ, ਹੋ ਸਕਦਾ ਹੈ। ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤਾਂ ਸ਼ਰੀਫ ਹੋ ਸਕਦਾ ਹੈ। ਸੁਭਾਅ ਦੇ ਵਿੱਚ ਮਨੁੱਖ ਬੱਝਿਆ ਹੋਇਆ ਨਹੀਂ, ਜਿਤਨੇ ਤੱਕ ਸੁਭਾਅ ਪੱਕਿਆ ਨਹੀਂ, ਮਨੁੱਖ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ। ਇਤਨੀ ਬਖਸ਼ਿਸ਼ ਪਰਮਾਤਮਾ ਨੇ ਮਨੁੱਖ ਤੇ ਕੀਤੀ ਹੋਈ ਹੈ। ਇਸ ਵਾਸਤੇ ਮਨੁੱਖ ਦਾ ਸੁਭਾਅ ਤੇ ਮਨੁੱਖੀ ਹੁੰਦਾ ਨਾ, ਵੀ ਇਹਦੇ ਅੰਦਰ ਇਨਸਾਨੀਅਤ ਹੈ, ਮਨੁੱਖਤਾ ਹੈ। ਲੇਕਿਨ ਮਨੁੱਖ ਇਸ ਸੁਭਾਅ ਨੂੰ ਵੀ ਬਦਲ ਸਕਦਾ ਹੈ, ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ। ਜਿਨ ਮਾਨੁਖ ਤੇ ਦੇਵਤੇ ਕੀਏ, ਕਰਤ ਨਾ ਲਾਗੀ। Gurbani ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਇਨਸਾਨ ਹਾਂ ਮੈਂ, ਮੈਂ ਇਨਸਾਨ ਦੀ ਤਰ੍ਹਾਂ ਨਹੀਂ ਜੀਵਣਾ, ਭਗਵਾਨ ਦੀ ਤਰ੍ਹਾਂ ਜੀਵਣਾ। ਮਨੁੱਖ ਹਾਂ ਮੈਂ, ਮੈਂ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ, ਦੇਵਤੇ ਦੀ ਤਰ੍ਹਾਂ ਜੀਵਣਾ। ਪਰ ਇਸ ਤੋਂ ਉਲਟ ਵੀ ਹੋ ਸਕਦਾ ਹੈ, ਮੈਂ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ, ਮੈਂ ਪਸ਼ੂ ਦੀ ਤਰ੍ਹਾਂ ਜੀਵਣਾ। ਮੈਂ ਸੱਜਣ ਦੀ ਤਰ੍ਹਾਂ ਨਹੀਂ ਜੀਵਣਾ, ਮੈਂ ਦੁਸ਼ਟ ਦੀ ਤਰ੍ਹਾਂ ਜੀਵਣਾ ਹੈ। ਮਨੁੱਖ ਆਪਣੇ ਸੁਭਾਅ ਦੇ ਵਿੱਚ ਬੱਝਿਆ ਹੋਇਆ ਨਹੀਂ ਹੈ, ਮਨੁੱਖ ਆਪਣੇ ਸੁਭਾਅ ਦੇ ਵਿੱਚ ਗ੍ਰਿਫਤ ਨਹੀਂ ਹੈ। ਸਤਸੰਗ।